ਪਰਿਵਾਰ ਤੋਂ ਤੀਹ ਲੱਖ ਦੀ ਫਿਰੌਤੀ ਮੰਗੀ ਗਈ ਸੀ। ਅ, ਬਾਹਰੋਂ ਕਾਲਾਂ ਜਿਹੜੀਆਂ ਸੀ WhatsApp ਰਾਹੀਂ ਆ ਰਹੀਆਂ ਸਨ। ਜਦੋਂ ਇਸ ਪਰਿਵਾਰ ਨੇ ਅ, ਜਿਹੜਾ ਬਾਹਰੋਂ ਨੰਬਰ ਤੋਂ ਕਾਲਾਂ ਆ ਰਹੀਆਂ ਸੀ, ਜਦੋਂ ਫੋਨ ਚੁੱਕਣਾ ਉਹਨਾਂ ਨੇ ਬੰਦ ਕਰ ਦਿੱਤਾ ਤਾਂ ਦੇਰ ਰਾਤ ਇਸ ਪਰਿਵਾਰ ਦੇ ਘਰ ਦੇ ਉੱਤੇ ਸੱਤ ਫਾਇਰ ਕੀਤੇ ਗਏ ਨੇ। ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਦੋ ਹਮਲਾਵਰ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਇਸ ਘਰ ਦੇ ਉੱਤੇ ਅ, ਲਗਾਤਾਰ ਇੱਕ ਤੋਂ ਬਾਅਦ ਇੱਕ ਸੱਤ ਫਾਇਰ ਕੀਤੇ ਨੇ। ਔਰ ਉਸ ਤੋਂ ਬਾਅਦ ਪਰਿਵਾਰ ਦੇ ਦੱਸਣ ਮੁਤਾਬਕ ਫਾਇਰਿੰਗ ਦੀ ਘਟਨਾ ਤੋਂ ਬਾਅਦ ਇਹਨਾਂ ਨੂੰ WhatsApp ਉੱਤੇ ਕਾਲ ਵੀ ਆਂਦੀ ਹੈ। ਜਦੋਂ WhatsApp ਦੀ ਕਾਲ ਨੂੰ ਚੁੱਕਦੇ ਨੇ ਤਾਂ ਅ, ਜੋ ਜਿਸ ਸ਼ਖਸ ਵੱਲੋਂ ਇਹਨਾਂ ਨੂੰ ਕਾਲ ਕੀਤੀ ਗਈ ਉਹ ਧਮਕਾਉਂਦਾ ਹੋਇਆ ਨਜ਼ਰ ਆਇਆ ਹੈ ਕਿ ਹਾਲੇ ਤਾਂ ਸਿਰਫ ਡਰਾਵਾ ਦਿੱਤਾ ਗਿਆ ਹੈ, ਗੋਲੀਆਂ ਜਿਹੜੀ- ਜਿਹੜੀਆਂ ਨੇ ਘਰ ਦੇ ਉੱਤੇ ਚਲਾਈਆਂ ਗਈਆਂ ਨੇ, ਜੇਕਰ ਫਿਰੌਤੀ ਨਹੀਂ ਦਿੱਤੀ ਤਾਂ ਪੂਰੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਫਿਲਹਾਲ ਇਹ ਪਰਿਵਾਰ ਜਿਹੜਾ ਹੈ ਦਹਿਸ਼ਤ ਦੇ ਵਿੱਚ ਹੈ ਔਰ ਪੁਲਿਸ ਵੱਲੋਂ ਪੂਰੇ ਪਰਿਵਾਰ ਦੀ ਸੁਰੱਖਿਆ ਦੀ ਮੰਗ ਕਰ ਰਿਹਾ ਹੈ। ਅ, ਦਰਅਸਲ ਇਹ ਪਰਿਵਾਰ ਜਿਹੜਾ ਇਹਨਾਂ ਦਾ ਸੁਨਿਆਰੇ ਦਾ ਕੰਮ ਹੈ ਔਰ ਅ, ਇਹਨਾਂ ਤੋਂ ਤੀਹ ਲੱਖ ਦੀ ਫਿਰੌਤੀ ਜਿਹੜੀ ਸੀ ਮੰਗੀ ਗਈ ਸੀਗੀ, ਜੋ ਬਾਹਰ ਦੇ ਨੰਬਰ ਤੋਂ ਇਹਨਾਂ ਨੂੰ ਕਾਲ ਆਈ ਸੀ। ਹਾਲਾਂਕਿ ਉਹਨਾਂ ਕਿਹਨਾਂ ਵੱਲੋਂ ਇਹ ਕਾਲ ਕੀਤੀ ਗਈ ਹੈ, ਗੈਂਗਸਟਰਾਂ ਨਾਲ ਸ਼ਾਮਲ ਹੈ ਜਾਂ ਫਿਰ ਕੋਈ ਹੋਰ ਨੇ, ਇਹਨਾਂ ਦੀ ਜਿਹੜੀ ਜਾਂਚ ਹੈ ਉਹ ਪੁਲਿਸ ਹੀ ਕਰੇਗੀ ਔਰ ਉਸ ਤੋਂ ਬਾਅਦ ਕਲੀਅਰ ਹੋ ਸਕੇਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਇਹ ਘਟਨਾ ਵਾਪਰੀ ਹੈ ਕੁਝ ਹੀ ਮੀਟਰ ਦੀ ਦੂਰੀ ਤੇ ਅ, ਥਾਣਾ ਪੈਂਦਾ ਹੈ, ਘੜਿਆਲਾ ਪਿੰਡ ਦਾ ਥਾਣਾ ਪੈਂਦਾ ਹੈ, ਜਿੱਥੇ ਅ, ਨੇੜੇ ਹੀ ਇਸ ਘਰ ਦੇ ਉੱਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਸੱਤ ਫਾਇਰ ਕੀਤੇ ਗਏ ਨੇ। ਫਿਲਹਾਲ ਇਸ ਪੂਰੇ ਪਰਿਵਾਰ ਨੇ ਅ, ਜਿਹੜਾ ਪਰਿਵਾਰ ਦਹਿਸ਼ਤ ਦੇ ਵਿੱਚ ਹੈ, ਪਰਿਵਾਰ ਵੱਲੋਂ ਮੌਕੇ ਤੇ ਪੁਲਿਸ ਨੂੰ ਸੂਚਿਤ ਵੀ ਕੀਤਾ ਗਿਆ, ਪੁਲਿਸ ਮੌਕੇ ਤੇ ਪਹੁੰਚੀ ਹੈ। ਜਿਹੜੇ ਅ, ਜਿਹੜੀਆਂ ਗੋਲੀਆਂ ਚੱਲੀਆਂ ਨੇ, ਫਾਇਰ ਹੋਏ ਨੇ, ਉਹ ਖੋਲ ਜਿਹੜੇ ਨੇ ਉਹ ਬਰਾਮਦ ਕਰ ਲਏ ਗਏ ਨੇ ਔਰ ਸੀਸੀਟੀਵੀ ਦੇ ਆਧਾਰ ਤੇ ਇਹਨਾਂ ਨੂੰ ਅ, ਜਿਹੜੀ ਅ, ਹਮਲਾਵਰ ਨੇ ਇਹਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ, ਅ, ਭਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਲੋਕ ਕੌਣ ਨੇ। ਫਿਲਹਾਲ ਮੂੰਹ ਇਹਨਾਂ ਦੇ ਢਕੇ ਹੋਏ ਨੇ, ਅ, ਪਰ ਇਸ ਪਰਿਵਾਰ ਦੇ ਦੱਸਣ ਮੁਤਾਬਕ ਕਿ ਵਿਦੇਸ਼ੀ ਨੰਬਰ ਤੋਂ ਲਗਾਤਾਰ ਉਹਨਾਂ ਨੂੰ ਕਾਲਾਂ ਆ ਰਹੀਆਂ ਸਨ, ਫਿਰੌਤੀ ਮੰਗ ਰਹੇ ਸਨ ਔਰ ਜਦੋਂ ਉਹਨਾਂ ਨੇ ਕਾਲਾਂ ਚੁੱਕਣੀਆਂ ਬੰਦ ਕਰ ਦਿੱਤੀਆਂ ਤਾਂ ਇਹਨਾਂ ਹਮਲਾਵਰਾਂ ਵੱਲੋਂ ਅ, ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਦੇ ਘਰ ਦੇ ਉੱਤੇ ਦੇਰ ਰਾਤ ਲਗਾਤਾਰ ਇੱਕ ਤੋਂ ਬਾਅਦ ਇੱਕ ਸੱਤ ਫਾਇਰ ਕੀਤੇ ਨੇ, ਅ, ਤਾਂ ਕਿ ਅ, ਉਸ ਤੋਂ ਬਾਅਦ ਕਾਲ ਵੀ ਆਈ ਹੈ। ਅ, ਜਦੋਂ ਪਰਿਵਾਰ ਨੇ ਕਾਲ ਚੱਕੀ ਤਾਂ ਅ, ਜਿਸ ਬੰਦੇ ਵੱਲੋਂ ਕਾਲ ਕੀਤੀ ਗਈ ਉਹ ਧਮਕਾਉਂਦਾ ਹੋਇਆ ਸਾਫ਼ ਤੌਰ ਤੇ ਨਜ਼ਰ ਵੀ ਆਇਆ। ਫਿਲਹਾਲ ਇਸ ਪੂਰੇ ਮਾਮਲੇ ਵਿੱਚ ਪਰਿਵਾਰ ਸਾਹਮਣੇ ਆਇਆ ਹੈ। ਪਰਿਵਾਰ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਿਹਾ ਹੈ, ਅਸੀਂ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਕਰ ਰਹੀ ਹੈ।
ਭਾਈ ਆਪਣਾ ਕਿਹੜਾ ਪਿੰਡ ਹੈ ਜੀ?
ਗੁਰਮੇਜ ਸਿੰਘ। ਹਰਿਆਣਾ ਜੀ।
ਤੇ ਇਹ ਕੀ ਗੱਲ ਹੋਈ ਜਿਹੜੀਆਂ ਬੂਹੇ ਤੇ ਗੋਲੀਆਂ ਵੱਜੀਆਂ ਹੋਈਆਂ ਨੇ?
ਵੀ ਜੀ ਰਾਤ ਕੋਈ ਸਾਢੇ ਕੁ ਦਸ ਵਜੇ ਆਏ ਨੇ, ਸਾਨੂੰ ਤਾਂ ਕੋਈ ਸਮਝ ਨਹੀਂ ਲੱਗੀ ਤੇ ਗੋਲੀਆਂ ਵੱਜੀਆਂ ਨੇ।
ਤੇ ਅਸੀਂ ਬਾਹਰ ਉੱਠ ਕੇ ਵੇਖਿਆ ਤਾਂ ਅਸੀਂ ਬਾਜ਼ਾਰ 'ਚ ਕਰਕੇ ਨੇ, ਤੇ ਮੁੜ ਕੇ ਮੈਂ ਥੱਲੇ ਆਇਆ, ਮੈਂ ਕਿਹਾ ਚੱਲ ਕੈਮਰੇ ਵੇਹਣੇ ਆ।
ਹਾਂਜੀ।
ਕੈਮਰੇ ਵੇਖਣ ਆਏ ਤੇ ਮੁੜ ਕੇ ਅਸੀਂ ਬੂਹਾ ਖੋਲ੍ਹਣ ਲੱਗੇ ਤੇ ਬੂਹੇ 'ਚ ਗੋਲੀਆਂ ਵੱਜੀਆਂ ਸਾਡੇ ਹੀ।
ਅੱਛਾ, ਕਿੰਨੀਆਂ ਗੋਲੀਆਂ ਵੱਜੀਆਂ?
ਸੱਤ ਗੋਲੀਆਂ ਵੱਜੀਆਂ।
ਤੇ ਕੋਈ ਪਤਾ ਲੱਗਾ ਕੌਣ ਵਿਅਕਤੀ ਹੈ?
ਕੋਈ ਪਤਾ ਨਹੀਂ ਲੱਗਾ, ਦੋ ਬੰਦੇ ਨੇ ਮੋਟਰਸਾਈਕਲ ਤੇ ਆਏ ਨੇ ਤੇ ਮੂੰਹ ਬੱਧੇ ਉਹਨਾਂ ਦੇ, ਤੇ ਜਦੋਂ ਅਸੀਂ ਬਾਹਰ ਤਾਂ ਕੋਠੇ ਚੜ੍ਹ ਕੇ ਵੇਖਣ ਲੱਗੇ ਤੇ ਉਦੋਂ ਭੱਜ ਗਏ ਮੋਟਰਸਾਈਕਲ ਤੇ।
ਹੂੰ। ਤੇ ਇਹ ਜਿਹੜੀਆਂ ਫੋਨ ਤੇ ਰਿਕਾਰਡਿੰਗਾਂ ਰਿਕੂਡਿੰਗਾਂ ਕੋਈ ਧਮਕੀਆਂ ਵੀ ਤੁਹਾਨੂੰ ਆ ਰਹੀਆਂ, ਉਹਦਾ ਕੀ ਹੈ ਇਹ?
ਇਹ ਧਮਕੀਆਂ ਉਹਨਾਂ ਨੇ ਬਾਅਦ ਜਾ ਕੇ ਦਿੱਤੀਆਂ।
ਕੌਣ ਹੈ ਵਿਅਕਤੀ, ਕਿੰਨੇ ਦਿੱਤੀਆਂ?
ਇਹ ਹੈਗਾ ਜੀ ਇੱਥੋਂ ਦਾਸੂਵਾਲ ਦਾ ਕੋਈ।
ਕੀ ਕਹਿੰਦਾ ਕੀ ਹੈ?
ਕਹਿੰਦਾ ਜ਼ਿਆਦਾ ਆ ਸਾਨੂੰ ਕੋਈ ਨਾ ਕੋਈ ਪੈਸੇ ਦਿਓ ਤੇ ਨਹੀਂ ਤੁਹਾਡੇ ਜੀ ਏਜੰਟ ਮਾਰ ਦਾਂਗੇ।
ਹੂੰ। ਕਿੰਨੇ ਪੈਸੇ ਮੰਗਦਾ?
ਪੈਸਿਆਂ ਦੀ ਨਹੀਂ ਗੱਲ ਹਲੇ ਕੀਤੀ ਉਹਨੇ, ਤਾਂ ਹਲੇ ਨਹੀਂ ਕੀਤੀ।
ਹੁਣ ਕੀ ਮੰਗ ਕੀ ਕਰਦੇ ਪੁਲਿਸ ਵੱਲੋਂ?
ਪੁਲਿਸ ਕੋਲੋਂ ਮੰਗ ਕਰਦੇ ਸਾਨੂੰ ਕੋਈ ਇਨਸਾਫ ਚਾਹੀਦਾ।
ਆਈ ਸੀ ਪੁਲਿਸ?
ਪੁਲਿਸ ਆਈ ਸੀ, ਵੇਖ ਕੇ ਚਲੇ ਗਈ।
ਅੱਛਾ। ਕਾਰਵਾਈ ਕੀਤੀ ਪੁਲਿਸ ਨੇ ਕੋਈ?
ਪੁਲਿਸ ਨੂੰ ਕਾਰਵਾਈ ਪਰਚਾ ਰਾਤੀ ਉਹਨਾਂ ਦਰਜ ਕੀਤਾ ਵਾ ਇਹ।
ਅੱਛਾ, ਮੁਕੱਦਮਾ ਦਰਜ ਕੀਤਾ ਵਾ।
ਹਾਂਜੀ।
ਠੀਕ ਹੈ ਵੀਰ ਜੀ, ਆਪਣਾ?
ਮੇਰਾ ਨਾਮ ਸਤਨਾਮ ਸਿੰਘ, ਪਿੰਡ ਘਰਿਆਲਾ।
ਕਿਹੜਾ ਪਿੰਡ ਹੈ? ਤੇ ਕੀ ਗੱਲ ਹੋਈ ਆ ਜਿਹੜੀਆਂ ਗੋਲੀਆਂ ਵੱਜੀਆਂ?
ਵੀਰ ਜੀ, ਅੱਜ ਤੋਂ ਅੱਠ ਦਿਨ ਪਹਿਲਾਂ ਮੈਨੂੰ ਇੱਕ ਫੋਨ ਆਇਆ ਸੀ ਤੇ ਮੈਂ ਉਹ ਚੁੱਕਿਆ ਨਹੀਂ ਫੋਨ, ਤੇ ਮੈਂ ਕਿਹਾ ਬਾਹਰੋਂ ਫੋਨ ਬਾਹਰ ਤੇ ਕੋਈ ਹੈਗਾ ਨਹੀਂ, ਫੋਨ ਕੀ ਚੁੱਕਣਾ ਵਾ।
ਹਾਂਜੀ।
ਤੇ ਰਾਤੀ ਉਹਨਾਂ ਫੈਰ ਮਾਰੇ ਆ, ਫਿਰ ਅੱਧੇ ਘੰਟੇ ਬਾਅਦ ਉਹਨਾਂ ਫੋਨ ਕਰਤਾ ਵਾ।
ਕਿੰਨੀਆਂ ਗੋਲੀਆਂ ਮਾਰ ਕੇ ਗਏ?
ਸੱਤ ਗੋਲੀਆਂ ਮਾਰੀਆਂ ਉਹਨਾਂ ਨੇ।
ਅੱਛਾ, ਤੇ ਕੀ ਫੋਨ ਕੀ ਆਇਆ?
ਫੋਨ ਇਹੋ ਆਇਆ ਵੀ ਮੈਂ ਪ੍ਰਭ ਦਾਸੂਵਾਲ ਬੋਲਦਾ ਵਾਂ ਤੇ ਮੈਨੂੰ ਤੀਹ ਲੱਖ ਰੁਪਈਆ ਦੇ।
ਹੂੰ। ਅੱਛਾ, ਤੇ ਉਹ ਰਿਕਾਰਡਿੰਗ ਹੈਗਾ ਸਾਰਾ ਕੁਝ ਤੁਹਾਡੇ ਕੋਲ?
ਹਾਂਜੀ, ਰਿਕਾਰਡਿੰਗ ਮੇਰੇ ਕੋਲ ਪਈ, ਸਾਰਾ ਕੁਝ ਪਿਆ ਵਾ ਜੀ।
ਤੇ ਪੁ- ਪੁਲਿਸ ਨੂੰ ਦਿੱਤੀ ਇਤਲਾਹ ਇਸ ਮਾਮਲੇ 'ਚ?
ਹਾਂਜੀ ਹਾਂਜੀ, ਪੁਲਿਸ ਨੂੰ ਦਿੱਤੀ ਹੈ ਜੀ।
ਕੀ ਗੱਲ ਹੋਈ, ਪੁਲਿਸ ਆਈ?
ਹਾਂਜੀ, ਪੁਲਿਸ ਆਈ ਸੀ ਜੀ।
ਹੁਣ ਕੀ ਮੰਗ ਕੀ ਕਰਦੇ?
ਮੰਗ ਇਹੋ ਹੀ ਵੀ ਸਾਡੇ ਜਾਨ ਤੇ ਹਿਫਾਜ਼ਤ ਕੀਤੀ ਜਾਵੇ, ਸਾਡੇ ਬੱਚਿਆਂ ਦੀ ਹਿਫਾਜ਼ਤ ਕੀਤੀ ਜਾਵੇ। ਕੱਲ੍ਹ ਨੂੰ ਸਾਡਾ ਕੋਈ ਨੁਕਸਾਨ ਹੁੰਦਾ ਹੈ, ਪੁਲਿਸ ਜ਼ਿੰਮੇਵਾਰ ਹੋਊਗੀ।
ਫਿਰੌਤੀ ਕਿੰਨੀ ਮੰਗਦੇ ਆ?
ਤੀਹ ਲੱਖ ਰੁਪਏ ਫਰੌਤੀ ਮੰਗਦੇ ਆ।
ਹਾਂ ਭਾਈ, ਆਪਣਾ?
ਗੁਰਮੇਜ ਸਿੰਘ।